ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਐਸਸੀ ਸਮਾਜ ਦੇ ਰਹਿਬਰਾਂ ਨੂੰ ਜਿਹੜਾ ਅਪਮਾਨਿਤ ਕੀਤਾ ਜਾਂਦਾ ਰਿਹਾ ਹੈ ਜਾਂ ਉਹਨਾਂ ਦੇ ਚਰਿੱਤਰ ਦੇ ਉੱਤੇ ਅਭੱਦੀਆਂ ਟਿੱਪਣੀਆਂ ਕੀਤੀਆਂ ਜਾਂਦੀਆਂ ਰਹੀਆਂ ਜਾਂ ਉਹਨਾਂ ਦੇ ਬੁੱਤ ਤੋੜ ਦਿੱਤੇ ਜਾਂਦੇ ਰਹੇ ਆ। ਇਸੇ ਤਰ੍ਹਾਂ ਦੀ ਘਟਨਾ ਜਿਹੜੀ ਹਲਕਾ ਕਰਤਾਰਪੁਰ ਦੇ ਪਿੰਡ ਦਿਆਲਪੁਰ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜੀ ਪ੍ਰਤਿਮਾ ਤੋੜੀ ਗਈ ਹੈ, ਬੜੀ ਨਿੰਦਣਯੋਗ ਘਟਨਾ। ਵਾਲਮੀਕੀ ਐਕਸ਼ਨ ਫੋਰਸ ਪੰਜਾਬ ਇਸ ਘਟਨਾ ਦੀ ਪਹਿਲਾਂ ਨਿਖੇਧੀ ਕਰਦਾ ਔਰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਜਿਹੜੀ ਚੇਤਾਵਨੀ ਦਿੰਦੇ ਆ ਕਿ ਤੁਸੀਂ ਬਾਜ ਆ ਜਾਓ। ਪਹਿਲਾਂ ਤਾਂ ਅਸੀਂ ਜਿਹੜਾ ਆ ਸੰਵਿਧਾਨ ਮੁਤਾਬਕ ਹੀ ਜਿਹੜੀ ਕਾਰਵਾਈ ਕਰਵਾਉਂਦੇ ਆ। ਜੇਕਰ ਸਾਨੂੰ ਕੋਈ ਟੱਕਰ ਗਿਆ, ਸਾਡੇ ਹੱਥ ਆ ਗਿਆ ਕੋਈ ਪ੍ਰਤਿਮਾ ਦਾ ਜਿਹੜਾ ਅਪਮਾਨ ਕਰਦਾ ਜਾਂ ਉਹਨਾਂ ਨੂੰ ਖੰਡਿਤ ਕਰਦਾ, ਤਾਂ ਸੋਧਾ ਵੀ ਲਾਵਾਂਗੇ। ਤੇ ਮੈਂ ਆਪਣੇ ਸਮਾਜ ਨੂੰ ਬੇਨਤੀ ਕਰਦਾ ਕਿ ਜਿੱਥੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿੱਥੇ ਵੀ ਸਾਡੇ ਬਾਬਾ ਸਾਹਿਬ ਅੰਬੇਦਕਰ ਐਸਸੀ ਸਮਾਜ ਦੇ ਜਿਹੜੇ ਮਸੀਹਾ ਰਹੇ ਆ, ਜਿਨ੍ਹਾਂ ਨੇ ਬਰਾਬਰਤਾ ਦੇ ਅਧਿਕਾਰ ਲੈ ਕੇ ਦਿੱਤੇ ਐਸਸੀ ਸਮਾਜ ਨੂੰ, ਤੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਦੀ ਜਿਹੜੀ ਹੈ ਸਾਵਧਾਨੀ ਵਰਤਣੀ ਚਾਹੀਦੀ ਹੈ ਵੀ ਇਹਨਾਂ ਦੀ ਸੁਰੱਖਿਆ ਤੁਸੀਂ ਆਪ ਜਿਹੜੀ ਮੁਹੱਈਆ ਕਰਵਾਓ, ਜਿਹੜੀ ਚਾਹੇ ਪਿੰਡਾਂ ਦੇ ਵਿੱਚ ਹੈ, ਚਾਹੇ ਕਸਬਿਆਂ ਦੇ ਵਿੱਚ ਹੈ, ਚਾਹੇ ਸ਼ਹਿਰਾਂ ਦੇ ਵਿੱਚ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੂੰ ਰੋਕਿਆ ਜਾਣਾ ਚਾਹੀਦਾ। ਪਹਿਲਾਂ ਤਾਂ ਜਿਹੜਾ ਜਿਸ ਨੇ ਵੀ ਇਹ ਘਟਨਾ ਕੀਤੀ ਆ, ਉਹਦੇ ਉੱਤੇ ਜਿਹੜਾ NSA ਲਾਗੂ ਹੋਣਾ ਚਾਹੀਦਾ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜਿਹੜੇ ਸੰਵਿਧਾਨ ਨਿਰਮਾਤਾ ਆ, ਉਹਨਾਂ ਨੇ ਦੇਸ਼ ਲਈ ਕੰਮ ਕੀਤਾ ਔਰ ਦੇਸ਼ ਦੀ ਜਿਹੜੀ ਹੈ ਤਰੱਕੀ ਅੱਜ ਹੋ ਰਹੀ ਆ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਬਦੌਲਤ ਹੈ। ਤੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਜੇ ਵੀ ਜਿਸ ਤਰ੍ਹਾਂ ਪਹਿਲਾਂ ਘਟਨਾਵਾਂ ਹੋਈਆਂ ਤੇ ਇਸੇ ਤਰ੍ਹਾਂ ਜੇਕਰ ਦੁਬਾਰਾ ਘਟਨਾ ਹੁੰਦੀ ਹੈ ਤਾਂ ਵਾਲਮੀਕੀ ਐਕਸ਼ਨ ਫੋਰਸ ਪੰਜਾਬ ਦੇ ਮਾਧਿਅਮ ਤੋਂ ਅਸੀਂ ਪੂਰੇ ਸਮਾਜ ਨੂੰ ਇਕੱਠਾ ਕਰਕੇ ਇੱਕ ਵੱਡਾ ਸੰਘਰਸ਼ ਉਲੀਕਾਂਗੇ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਔਰ ਸਰਕਾਰ ਦੀ ਹੋਵੇਗੀ। ਜੈ ਭੀਮ, ਜੈ ਭੀਮ,
ਜੈ ਭਾਰਤ।